ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਹਰਦੀਪ ਸਿੰਘ ਮੁੰਡੀਆਂ ਨੇ ਕੀਤਾ ਭਾਜਪਾ ਦੇ ਸੂਬਾ ਪ੍ਰਧਾਨ Sunil Jakhar ਤੇ ਪਲਟਵਾਰ। ਮੁੰਡੀਆਂ ਨੇ ਕਿਹਾ ਕਿ ਜਦੋਂ ਮੈਂ ਕਿਸਾਨਾਂ ਦੇ ਹਿੱਤਾਂ ਦੀ ਗੱਲ ਕੀਤੀ ਤਾਂ ਪ੍ਰਧਾਨ ਮੰਤਰੀ ਮੋਦੀ ਅਤੇ Sunil Jakhar ਦੋਵਾਂ ਨੂੰ ਦੁੱਖ ਹੋਇਆ। Raja Warring ਨੇ ਲਗਾਏ ਮਾਨ ਸਰਕਾਰ ਤੇ ਗੰਭੀਰ ਇਲਜ਼ਾਮ। ਵੜਿੰਗ ਨੇ ਕਿਹਾ, ਸਰਕਾਰ ਨੇ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ ਗਲਤ ਥਾਂ ਤੇ ਵਰਤਿਆ, ਹੁਣ ਸਰਕਾਰ ਕੋਲ ਹੜ੍ਹ ਪੀੜਤਾਂ ਨੂੰ ਦੇਣ ਲਈ ਨਹੀਂ ਹਨ ਪੈਸੇ। ਮੋਦੀ ਵੱਲੋਂ ਸੋਲਾਂ ਸੌ ਕਰੋੜ ਦੇ ਦਿੱਤੇ ਗਏ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਜਾਰੀ। ਅਮਨ ਅਰੋੜਾ ਨੇ ਕੇਂਦਰ ਉੱਤੇ ਸੂਬੇ ਨਾਲ ਵਿਤਕਰਾ ਕਰਨ ਦੇ ਲਗਾਏ ਇਲਜ਼ਾਮ। ਤਰੁਣ ਚੁੱਘ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਨੌਸਿੱਖੀਏ ਚਲਾ ਰਿਹਾ। ਪੁਨਰ ਸੁਰਜੀਤ Akali Dal ਨੇ Sukhbir Badal ਤੇ ਹੜ੍ਹ ਪੀੜਤਾਂ ਦੀ ਮਦਦ ਦੇ ਨਾਮ ਤੇ ਗੁਰੂ ਦੀ ਗੋਲਕ ਵਰਤਣ ਦੇ ਲਗਾਏ ਇਲਜ਼ਾਮ। ਆਗੂਆਂ ਨੇ ਕਿਹਾ ਕਿ ਸੁਖਬੀਰ ਡੀਜ਼ਲ ਵੰਡਣ ਲਈ ਗੁਰੂ ਦੀ ਗੋਲਕ ਦੇ ਪੈਸੇ ਖਰਚ ਰਿਹਾ। SGPC ਦੇ ਵਿੱਦਿਅਕ ਅਦਾਰਿਆਂ ਨੇ ਹੜ੍ਹ ਰਾਹਤ ਫੰਡ 'ਚ ਇਕਤਾਲੀ ਲੱਖ ਇਕਵੰਜਾ ਹਜ਼ਾਰ ਦਾ ਪਾਇਆ ਯੋਗਦਾਨ। ਧਾਮੀ ਨੇ ਇਸ ਦੀ ਸ਼ਲਾਘਾ ਕਰਦਿਆਂ ਕਿਹਾ, SGPC ਵੱਲੋਂ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਭਾਜਪਾ ਦੇ ਸੂਬਾ ਪ੍ਰਧਾਨ Sunil Jakhar ਤੇ ਪਲਟਵਾਰ ਕੀਤਾ ਏ। ਮੁੰਡੀਆਂ ਨੇ ਕਿਹਾ ਕਿ ਜਦੋਂ ਮੈਂ ਕਿਸਾਨਾਂ ਦੇ ਹਿੱਤ ਦੀ ਗੱਲ ਕੀਤੀ ਤਾਂ ਪ੍ਰਧਾਨ ਮੰਤਰੀ ਮੋਦੀ ਅਤੇ Sunil Jakhar ਦੋਵਾਂ ਨੂੰ ਦੁੱਖ ਹੋਇਆ। ਜਾਖੜ ਨੂੰ ਸਿਰਫ ਆਪਣੇ ਆਕਾ ਹੀ ਨਜ਼ਰ ਆਉਂਦੇ ਨੇ, ਬਾਕੀ ਪੰਜਾਬ ਦੀ ਜਨਤਾ ਅਤੇ ਪੰਜਾਬ ਦੇ ਆਗੂ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ। ਮੁੰਡੀਆਂ ਨੇ ਇਹ ਵੀ ਕਿਹਾ ਕਿ ਉਹ Sunil Jakhar ਦੀ ਬਹੁਤ ਇੱਜ਼ਤ ਕਰਦੇ ਨੇ, ਪਰ ਹੁਣ ਉਹਨਾਂ ਦੇ ਬਿਆਨ ਨਾਲ ਦੁੱਖ ਹੋਇਆ। ਜਾਖੜ ਨੂੰ ਪੰਜਾਬ ਨਾਲ ਪਿਆਰ ਨਹੀਂ, ਉਹ ਸਿਰਫ ਪ੍ਰਧਾਨ ਮੰਤਰੀ ਮੋਦੀ ਨੂੰ ਖੁਸ਼ ਕਰਨ ਲਈ ਅਜਿਹੀ ਬਿਆਨਬਾਜ਼ੀ ਕਰ ਰਹੇ ਨੇ।
ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ, ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਪੰਜ ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਹੀ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੇ ਸੀ, ਖੜ੍ਹੇ ਹਾਂ, ਖੜ੍ਹੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ। ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜ੍ਹੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ, ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, ਪੰਜ ਪੰਜ ਫੁੱਟ, ਸੱਤ ਸੱਤ ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤਾਂ ਉਸਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ Sunil Jakhar ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, Sunil Jakhar ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ ਵੀਹ ਹਜ਼ਾਰ ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਨੂੰ ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤੇ ਸਾਨੂੰ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹੜਾ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇ ਗਏ। ਸੋ ਇਹ ਬੇਨਤੀਆਂ ਲਈ ਕਿ ਜੇ ਤੁਸੀਂ ਵੀਹ ਹਜ਼ਾਰ ਕਰੋੜ ਦਾ ਰਿਲੀਫ ਫੰਡ ਦਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪੀੜਤ ਪਰਿਵਾਰਾਂ ਲਈ, ਇਸ ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ, ਕਿਉਂਕਿ ਬਰਾਬਰ ਪਹਿਲੇ ਵਾਲੀ ਸਥਾਨ ਤੇ ਤਾਂ ਨਹੀਂ ਲਿਆ ਸਕਦੇ, ਪਰ ਇਹਨਾਂ ਨੂੰ ਕੁਛ ਨਾ ਕੁਛ ਹੌਸਲਾ ਹੋ ਜਾਊਗਾ, ਇਹਨਾਂ ਨੂੰ ਦੁਬਾਰਾ ਖੇਤੀ ਕਰਨ ਯੋਗ ਹੋ ਜਾਣਗੇ, ਦੁਬਾਰਾ ਰੋਟੀ ਖਾਣ ਯੋਗ ਹੋ ਜਾਣਗੇ।
ਮਾਨ ਸਰਕਾਰ ਨੇ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ ਗਲਤ ਥਾਂ ਤੇ ਵਰਤ ਲਿਆ, ਜਿਸ ਕਾਰਨ ਹੜ੍ਹ ਪੀੜਤਾਂ ਨੂੰ ਰਾਹਤ ਦੇਣ ਲਈ ਸਰਕਾਰ ਕੋਲ ਪੈਸਾ ਨਹੀਂ ਬਚਿਆ। ਇਹ ਇਲਜ਼ਾਮ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring ਨੇ ਮਾਨ ਸਰਕਾਰ ਤੇ ਲਗਾਏ। ਵੜਿੰਗ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਡਿਜ਼ਾਸਟਰ ਮੈਨੇਜਮੈਂਟ ਫੰਡ ਨੂੰ ਵਰਤਣ ਲਈ ਕੇਂਦਰ ਸਰਕਾਰ ਦੀਆਂ ਸ਼ਰਤਾਂ ਬਹੁਤ ਸਖਤ ਨੇ। ਮਾਨ ਸਰਕਾਰ ਪਹਿਲਾਂ ਹੀ ਇਹ ਫੰਡ ਕਿਤੇ ਹੋਰ ਵਰਤ ਚੁੱਕੀ ਹੈ। ਵੜਿੰਗ ਨੇ ਕਿਹਾ ਕਿ ਜੇਕਰ ਮਾਨ ਸਰਕਾਰ ਚਾਹੇ ਤਾਂ ਉਹ ਹੜ੍ਹ ਪੀੜਤਾਂ ਲਈ ਡਿਜ਼ਾਸਟਰ ਮੈਨੇਜਮੈਂਟ ਫੰਡ ਦੀ ਥਾਂ ਆਪਣੇ ਕੋਲੋਂ ਵੀ ਮੁਆਵਜ਼ੇ ਦਾ ਐਲਾਨ ਕਰ ਸਕਦੀ ਹੈ।
ਯਾਰ, ਇਹ ਮਿਨਿਸਟਰਸ ਦੇ ਹੈ, they are cabinet minister. Cabinet minister statement ਦਿੰਦਾ ਹੋਇਆ ਜ਼ਰਾ ਜ਼ਰੂਰ ਸੋਚ ਕੇ ਵਿਚਾਰ ਕੇ ਕਰੇ, ਕਿਉਂਕਿ ਇਹ ਸਟੇਟਮੈਂਟਸ ਰਿਕਾਰਡ ਹੋ ਜਾਂਦੇ ਔਰ ਸਾਰੀ ਉਮਰ ਦਾ ਇਹ ਪ੍ਰੂਫ ਹੋ ਜਾਂਦੀ ਹੈ।
ਥੋੜਾ ਥੋੜਾ ਮਾਈਕ ਨੀਚੇ ਕਰ ਲਓ ਯਾਰ।
ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜ਼ੀ ਕੁਝ ਬੋਲ ਕੇ ਆ ਗਿਆ ਤੇ ਉਹਨੂੰ ਕੋਈ ਯਾਦ ਨਹੀਂ ਰੱਖੇਗਾ। ਸੋ ਹਮੇਸ਼ਾ ਕੈਬਨਿਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ, ਮੈਂ ਤਾਂ ਕੁਤਾਹੀ ਕਰ ਸਕਦਾ ਹਾਂ, ਲੇਕਿਨ ਕੈਬਨਿਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ, ਉਹਨੂੰ ਸਵਾਲ ਜਿਹੜਾ, ਉਹਨੂੰ ਆਨਸਰ ਉੱਤਰ ਸੋਚ ਸਮਝ ਕੇ ਦੇਣਾ ਚਾਹੀਦਾ। ਹੁਣ ਮੁੰਡੀਆ ਸਾਹਿਬ ਕਹਿ ਰਹੇ ਨੇ, ਸਤਿਕਾਰਯੋਗ ਨੇ ਸਾਡੇ ਬੜੇ, ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੈ। ਹੁਣ ਪੁੱਛੋ ਕਿੱਥੇ ਪਿਆ, ਕਿਹਦੀ ਫਾਈਲ ਬੈਠੀ ਹੈ।
ਫਾਈਨਾਂਸ ਮਿਨਿਸਟਰ ਕਹਿ ਰਹੇ ਨੇ ਕਿ ਨਹੀਂ, ਸਾਡੇ ਕੋਲੇ ਕੋਈ ਪੈਸਾ ਨਹੀਂ। ਐਂਡ ਬਿਲਕੁਲ ਇਹ ਗੱਲ ਸਹੀ ਹੈ ਕਿ ਸੱਚ ਦੱਸਣਾ ਚਾਹੀਦਾ ਜਨਤਾ ਨੂੰ। ਜੋ ਜਦੋਂ ਤੁਸੀਂ ਗਵਰਨਮੈਂਟ 'ਚ ਹੈਗੇ ਹੋ, ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤੀ ਚਿਰ ਤੁਹਾਨੂੰ ਲਾਈਕ ਨਹੀਂ ਕਰੇਗੀ, ਬੀ it any politician. ਮੈਂ ਕੱਲ ਵੀ ਕਿਹਾ ਸੀ, ਬਾਰਾਂ ਤੇਰਾਂ ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਹੈ, ਇਹ ਕੇਂਦਰ ਨੂੰ ਵੀ ਪਤਾ ਹੈ ਵੀ ਪੰਜਾਬ ਕੋਲੇ ਹੈ ਨਹੀਂ। ਇਹ ਪੈਸਾ ਦੋ ਹਜ਼ਾਰ ਦਸ ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਿਰ ਸਾਰੀਆਂ ਰਾਜਾਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਪੈਸਾ, ਤਾਂ ਜੋ ਕੋਈ ਐਸੀ ਆਫਤ ਆ ਜੇ ਸਟੇਟ ਦੇ ਵਿੱਚ ਤੇ ਉਹਦੇ ਨਾਲ ਨਜਿੱਠਿਆ ਜਾ ਸਕੇ। ਉਹ ਇਕੱਠਾ ਪਿਆ ਰਹਿੰਦਾ, ਉਹਦੇ ਚ ਪੱਚੀ ਪਰਸੈਂਟ ਇਹਨਾਂ ਦਾ ਸ਼ੇਅਰ ਹੁੰਦਾ, ਪਚੱਤਰ ਉਹਨਾਂ ਦਾ ਹੁੰਦਾ। ਫਿਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਗ ਕੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਦੋਂ ਅੰਦਰ ਪਿਆ ਰਹਿੰਦਾ। ਜਦੋਂ ਕੋਈ ਐਸੀ ਆਫਤ ਆ ਜਾਂਦੀ, ਉਹਨੂੰ ਵਰਤਿਆ ਜਾਂਦਾ ਉਸ ਪੈਸੇ ਨੂੰ। ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਦਿੱਤਾ। ਸੋ ਇਹ ਕੇਂਦਰ ਨੂੰ ਪਤਾ ਹੋਣ ਦੇ ਬਾਵਜੂਦ ਉਹ ਬੇਵਕੂਫ ਬਣਾ ਰਹੀ ਹੈ ਵੀ ਤੇਰਾਂ ਹਜ਼ਾਰ ਕਰੋੜ ਤਾਂ ਉਹ ਹੋ ਗਿਆ, ਸੋਲਾਂ ਸੌ ਇਹ ਹੋ ਗਿਆ, ਇਹ ਤਾਂ ਬਈ ਚੌਦਾਂ ਹਜ਼ਾਰ ਛੇ ਸੌ ਕਰੋੜ ਹੋ ਗਿਆ, ਚੱਕ ਦਿਓ ਫੱਟੇ। ਕਿਉਂ ਯਾਰ, ਲੋਕਾਂ ਨਾਲ, ਸਾਡੇ ਇਮੋਸ਼ਨਸ ਦੇ ਨਾਲ, ਲੋਕਾਂ ਦੇ ਨਾਲ ਖੇਡ ਰਹੇ ਹੋ ਤੁਸੀਂ? ਅੱਛਾ, ਇਹ ਕਹਿੰਦੇ ਸਾਡੇ ਕੋਲ ਬਾਰਾਂ ਹਜ਼ਾਰ, ਇਹਨਾਂ ਨੂੰ ਪਤਾ ਹੀ ਕੁਝ ਨਹੀਂਗਾ, ਕੁਝ ਪਤਾ ਹੀ ਨਹੀਂ। ਉਹ ਪੈਸਾ ਸੀਗਾ, ਲੇਕਿਨ ਪੈਸਾ ਡਾਈਵਰਟ ਕਰਕੇ ਹੋਰ ਕਿਤੇ ਕਾਰਜਾਂ 'ਚ ਵਰਤ ਲਿਆ ਗਿਆ। ਹੁਣ now they have a zero balance on S D R F.
ਪ੍ਰਧਾਨ ਮੰਤਰੀ Narendra Modi ਵੱਲੋਂ ਪੰਜਾਬ ਲਈ ਸੋਲਾਂ ਸੌ ਕਰੋੜ ਦੇ ਦਿੱਤੇ ਗਏ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਜਾਰੀ ਹੈ। ਆਮ ਆਦਮੀ ਪਾਰਟੀ ਵੱਲੋਂ ਇਸ ਪੈਕੇਜ ਨੂੰ ਮਹਿਜ਼ ਡਰਾਮਾ ਕਰਾਰ ਦਿੱਤਾ ਗਿਆ। ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਕੇਂਦਰ ਸਰਕਾਰ ਉੱਤੇ ਸੂਬੇ ਨਾਲ ਵਿਤਕਰੇ ਦੇ ਆਰੋਪ ਲਗਾਏ। ਇਸ ਦਾ ਜਵਾਬ ਦਿੰਦਿਆਂ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਕਿਹਾ ਕਿ ਪੰਜਾਬ ਦੇ ਚੀਫ ਸੈਕਟਰੀ ਤੇਰਾਂ ਹਜ਼ਾਰ ਉਣਾਨਵੇਂ ਕਰੋੜ ਦੇ ਨੁਕਸਾਨ ਦੀ ਗੱਲ ਕਰ ਰਹੇ ਨੇ, ਕੈਬਨਿਟ ਮੰਤਰੀ ਅਮਨ ਅਰੋੜਾ ਵੀਹ ਹਜ਼ਾਰ ਕਰੋੜ ਰੁਪਏ ਦੀ ਗੱਲ ਕਰ ਰਹੇ ਨੇ। ਇਹਨਾਂ ਦੋਵਾਂ ਅਨੁਮਾਨਾਂ 'ਚ ਬਹੁਤ ਫਰਕ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਸਰਕਾਰ ਨੌ ਸਿੱਖੀਏ ਚਲਾ ਰਹੇ ਨੇ।
ਕੇਂਦਰ ਸਰਕਾਰ, ਭਾਜਪਾ ਔਰ ਮੋਦੀ ਸਾਹਿਬ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਕਰਦੇ ਰਹੇ ਨੇ। ਉਹ ਇੱਕ ਵਾਰ ਆਪਦੀ ਆਦਤ ਮੁਤਾਬਕ ਉਹ ਉਹੀ ਰਵੱਈਆ ਫਿਰ ਪੰਜਾਬ ਦੇ ਨਾਲ ਦੁਹਰਾ ਕੇ ਮਹਿਜ਼ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਦੇ ਕੇ, ਜਿਹੜਾ ਕਿ ਮੈਂ ਸਮਝਦਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ, ਉਹ ਕਰਕੇ ਗਏ ਨੇ। ਪੰਜਾਬੀਆਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ ਬਜਾਏ ਉਹ ਨਮਕ ਲਗਾ ਕੇ ਗਏ ਨੇ ਔਰ ਉਹਨੂੰ ਨਮਕ ਲਗਾ ਕੇ ਰਗੜ ਕੇ ਗਏ ਨੇ।
ਮੈਂ ਪੁੱਛਣਾ ਚਾਹਨਾ ਮੰਤਰੀ ਸਾਹਿਬਾਨ ਨੂੰ, ਇਹ ਵੀਹ ਹਜ਼ਾਰ ਕਰੋੜ ਰੁਪਇਆ ਤੁਸੀਂ ਮੰਗ ਰਹੇ ਹੋ, ਵੀਹ ਹਜ਼ਾਰ ਕਰੋੜ ਦਾ ਅਰਥ ਕੀ ਹੈ, ਅਰਥ ਸ਼ਾਸਤਰ ਕੀ ਹੈ, ਅਕਾਊਂਟ ਕੀ ਹੈ? ਤੁਸੀਂ ਡਿਮਾਂਡ ਕਰ ਰਹੇ ਹੋ, ਪੇਪਰ ਕਿਹੜੇ ਨੇ? ਇੱਕ ਪਾਸੇ ਤੁਹਾਡਾ ਚੀਫ ਸੈਕਟਰੀ ਤੇਰਾਂ ਹਜ਼ਾਰ ਕਰੋੜ ਦੀ ਗੱਲ ਕਰ ਰਿਹਾ ਹੈ, ਮੰਤਰੀ ਵੀਹ ਹਜ਼ਾਰ ਕਰੋੜ ਦੀ ਗੱਲ ਕਰ ਰਿਹਾ। ਇਹ ਤੋਂ ਸਪਸ਼ਟ ਹੁੰਦਾ ਹੈ ਕਿ ਪੂਰੀ ਸਰਕਾਰ ਨੌਸਿੱਖੀਏ, ਨਲਾਇਕ, ਨਾਕਾਮਯਾਬ ਲੋਕ ਚਲਾ ਰਹੇ। ਇਹ ਦੁਰਭਾਗਿਆਪੂਰਨ ਔਰ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਨਾਟਕੀ ਰਾਜਨੀਤੀ ਕਰ ਰਹੀ, ਗੈਰ ਜ਼ਿੰਮੇਦਾਰਾਨਾ ਰਾਜਨੀਤੀ ਕਰ ਰਹੀ, ਆਪਣੀ ਗਲਤੀਆਂ ਛੁਪਾਉਣ ਵਾਸਤੇ।
ਹੋਚੀ ਔਰ ਝੂਠੀ ਭਰਮ ਪੈਦਾ ਕਰਨ ਵਾਲੀ ਪੋਲਿਟਿਕਸ ਕਰ।
ਪੁਨਰ ਸੁਰਜੀਤ Akali Dal ਨੇ ਸੁਖਬੀਰ ਸਿੰਘ ਬਾਦਲ ਉੱਤੇ ਹੜ੍ਹ ਪੀੜਤਾਂ ਦੀ ਮਦਦ ਦੇ ਨਾਮ ਤੇ ਗੁਰੂ ਦੀ ਗੋਲਕ ਵਰਤਣ ਦੇ ਇਲਜ਼ਾਮ ਲਗਾਏ ਨੇ। ਪਾਰਟੀ ਦੀ ਪੰਥਕ ਕੌਂਸਲ ਦੀ ਪ੍ਰਧਾਨ ਬੀਬੀ ਸਤਵੰਤ ਕੌਰ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜੋ ਹੜ੍ਹ ਪੀੜਤਾਂ ਨੂੰ ਡੀਜ਼ਲ ਵੰਡ ਰਹੇ ਨੇ, ਉਹ ਗੁਰਦੁਆਰਿਆਂ ਦੀ ਗੋਲਕ ਤੋਂ ਖਰੀਦਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸਾਨੂੰ ਹੜ੍ਹ ਪੀੜਤਾਂ ਦੀ ਮਦਦ ਤੋਂ ਕੋਈ ਇਤਰਾਜ਼ ਨਹੀਂ ਹੈ, ਪਰ ਇਸ ਦੇ ਲਈ ਪੈਸੇ Sukhbir Badal ਨੂੰ ਆਪਣੀ ਜੇਬ ਚੋਂ ਦੇਣੇ ਚਾਹੀਦੇ ਨੇ। ਉਹਨਾਂ ਮੁਤਾਬਕ Sukhbir Badal ਦੀ ਰਾਜਨੀਤਿਕ ਮਨਸ਼ਾ ਲਈ SGPC ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ। ਉਹਨਾਂ ਅਜਿਹੀਆਂ ਧਾਂਦਲੀਆਂ ਰੋਕਣ ਲਈ ਕੇਂਦਰ ਸਰਕਾਰ ਤੋਂ ਤੁਰੰਤ SGPC ਦੀਆਂ ਚੋਣਾਂ ਕਰਵਾਉਣ ਦੀ ਮੰਗ ਕੀਤੀ।
ਕਿਉਂਕਿ ਵੈਸੇ ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਮੁੱਦਿਆਂ 'ਤੇ ਕਦੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਵੋਟਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ, ਪਰ ਜੇਕਰ ਦੂਜੇ ਬੰਦੇ ਕੋਈ ਸਿਆਸਤ ਕਰਦੇ ਹੋਣ ਤਾਂ ਉਹ ਚੀਜ਼ ਨੂੰ ਨੰਗਾ ਕਰਨਾ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ। ਜਿਹੜਾ ਹੁਣ ਅੱਜ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ, ਉਹਦੇ ਨਾਲ ਮੇਰੇ ਖਿਆਲ 'ਚ ਜਿਹੜੇ ਵੀ ਸ਼੍ਰੋਮਣੀ Akali Dal ਦੇ ਨਾਲ ਜੁੜੇ ਹੋਏ ਵਰਕਰ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਾਲ ਜੁੜੇ ਹੋਏ ਵਰਕਰ ਨੇ, ਉਹਨਾਂ ਨੂੰ ਵੀ ਇਹ ਸੁਣ ਕੇ ਅੰਦਰੋਂ ਅੰਦਰ ਹੀ ਮੇਰੇ ਖਿਆਲ 'ਚ ਸ਼ਰਮ ਮਹਿਸੂਸ ਹੋਊਗੀ ਕਿ ਅਸੀਂ ਕਿਸ ਤਰੀਕੇ ਨਾਲ ਆਪਣੀਆਂ ਸੰਸਥਾਵਾਂ ਨੂੰ ਮਿਸਯੂਜ਼ ਕਰ ਰਹੇ ਹਾਂ। ਆਮ ਤੌਰ 'ਤੇ ਦੋਸ਼ ਤਾਂ ਲੱਗਦਾ ਰਿਹਾ ਹੈ। ਦੇਖੋ, ਸਾਰੇ ਅਸੀਂ ਵੀ ਮੈਂਬਰ SGPC ਹਾਂ, ਅਸੀਂ ਸਾਰੇ ਬੈਠੇ ਆ, ਤੁਸੀਂ ਦੇਖ ਰਹੇ ਹੋ। ਦੋਸ਼ ਤਾਂ ਇਹ ਲੱਗਦਾ ਹੀ ਰਿਹਾ ਕਿ ਗੁਰੂ ਦੀ ਗੋਲਕ ਹੈ, ਜਿਹਦਾ ਮੂੰਹ ਗਰੀਬ ਦੇ ਗਰੀਬ ਵੱਲ ਨੂੰ ਹੋਣਾ ਚਾਹੀਦਾ ਹੈ, ਉਹ ਮਿਸਯੂਜ਼ ਹੋ ਰਿਹਾ ਪੋਲੀਟੀਕਲ ਕਾਰਨਾਂ ਕਰਕੇ, ਸਿਆਸਤ ਨੂੰ ਚਮਕਾਉਣ ਵਾਸਤੇ। ਜਿਹੜਾ ਖੁਲਾਸਾ ਅਸੀਂ ਅੱਜ ਤੁਹਾਡੇ ਨਾਲ ਕਰਨਾ ਹੈ, ਉਹ ਨਿਰੋਲ ਤੁਹਾਡੇ ਸਾਹਮਣੇ ਇਹ ਚੀਜ਼ ਆ ਜਾਣੀ ਕਿ ਹੜ੍ਹਾਂ ਦੇ ਵਕਤ ਵੀ ਵੱਡੇ ਵੱਡੇ ਜਿਹੜੇ ਐਲਾਨ ਗਰਾਊਂਡ 'ਤੇ ਜਾ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਉਹਨਾਂ ਦੇ ਬਾਕੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਕਰ ਰਹੇ ਨੇ ਕਿ ਅਸੀਂ ਇੰਨੇ ਹਜ਼ਾਰ ਲੀਟਰ ਅਸੀਂ ਡੀਜ਼ਲ ਦੇਵਾਂਗੇ, ਇਸ ਤਰੀਕੇ ਨਾਲ ਅਸੀਂ ਕਰੋੜਾਂ ਰੁਪਏ ਦੀ ਅਸੀਂ ਰਾਹਤ ਉਹਨਾਂ ਨੂੰ ਦੇਵਾਂਗੇ। ਦੇਣ ਚੰਗੀ ਗੱਲ ਹੈ, ਉਹ ਸਾਰਿਆਂ ਦਾ ਫਰਜ਼ ਬਣਦਾ ਹੈ ਨਾ, ਪਰ ਜੇਕਰ ਗੁਰੂ ਦੀ ਗੋਲਕ ਦੇ ਵਿੱਚੋਂ ਇਹ ਚੀਜ਼ ਜਾਵੇ, ਉਹ ਗੋਲਕ ਜਿਹੜੀ ਆਪਾਂ ਦੇਖਦੇ ਹਾਂ ਕਿ ਦਸ ਦਸ ਰੁਪਏ ਆਪਾਂ ਜਾ ਕੇ ਮੱਥਾ ਟੇਕਦੇ ਹਾਂ, ਕਿਹੜੀਆਂ ਭਾਵਨਾਵਾਂ ਦੇ ਨਾਲ ਅਸੀਂ ਮੱਥਾ ਟੇਕਦੇ ਹਾਂ, ਅਤੇ ਉਹ ਪੈਸਾ ਜੇਕਰ ਪੋਲੀਟੀਕਲ ਕਾਰਨਾਂ ਵਾਸਤੇ ਯੂਜ਼ ਹੋਵੇ ਤਾਂ ਉਹ ਫਿਰ ਮੇਰੇ ਖਿਆਲ 'ਚ ਸਾਡੇ ਸਾਰਿਆਂ ਵਾਸਤੇ ਸੋਚਣ ਵਾਲੀ ਵੀ ਗੱਲ ਹੈ ਔਰ ਸਾਨੂੰ ਮੇਰੇ ਖਿਆਲ 'ਚ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ ਅਤੇ ਸੰਗਤ ਦੇ ਵਿੱਚ ਇਹ ਜਿਹੜੀ ਚੀਜ਼ ਹੈ, ਸੰਗਤ ਦੀ ਕਚਹਿਰੀ ਦੇ ਵਿੱਚ ਇਹ ਚੀਜ਼ ਆਉਣੀ ਵੀ ਚਾਹੀਦੀ ਹੈ।
ਪੰਜਾਬ 'ਚ ਹੜ੍ਹਾਂ ਦੀ ਕੁਦਰਤੀ ਆਫਤ ਨਾਲ ਨਜਿੱਠਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਹੁਣ SGPC ਦੇ ਵਿੱਦਿਅਕ ਅਦਾਰਿਆਂ ਨੇ ਹੜ੍ਹ ਰਾਹਤ ਫੰਡ ਲਈ ਇਕਤਾਲੀ ਲੱਖ ਇਕਵੰਜਾ ਹਜ਼ਾਰ ਦਾ ਯੋਗਦਾਨ ਪਾਇਆ ਗਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਇਸ ਦੀ ਸ਼ਲਾਘਾ ਕੀਤੀ। ਧਾਮੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਹੜ੍ਹ ਪੀੜਤਾਂ ਲਈ ਦੋ ਕਰੋੜ ਦੇਣ ਦੀ ਗੱਲ ਕਹੀ ਸੀ, ਇਸ ਵਿੱਚੋਂ ਇੱਕ ਕਰੋੜ ਰੁਪਏ ਪਹਿਲਾਂ ਹੀ ਇਕੱਤਰ ਕੀਤੇ ਜਾ ਚੁੱਕੇ ਨੇ। SGPC ਦੇ ਵਿੱਦਿਅਕ ਅਦਾਰਿਆਂ ਨੇ ਹੜ੍ਹ ਪੀੜਤਾਂ ਦੀ ਮਦਦ 'ਚ ਵੱਡਾ ਯੋਗਦਾਨ ਪਾਇਆ ਹੈ। ਧਾਮੀ ਨੇ ਕਿਹਾ ਕਿ SGPC ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਇਹ ਕਹਾਵਤ ਸੱਚਮੁੱਚ ਹੀ ਪੰਜਾਬ ਦੀ ਧਰਤੀ ਤੇ ਹਮੇਸ਼ਾ ਹੀ ਜਿਹੜੀ ਆ ਉਹ ਸਿੱਧ ਸਾਬਤ ਹੋਈ ਆ। ਪਿਛਲੇ ਸਮੇਂ ਦੌਰਾਨ ਜਿਹੜਾ ਆਹ ਹੜ੍ਹਾਂ ਦਾ ਪ੍ਰਕੋਪ ਚੱਲਿਆ, ਉਹਦੇ ਵਿੱਚ ਹਰ ਇੱਕ ਜਥੇਬੰਦੀ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲ ਕਦਮੀ ਕਰਕੇ ਉਹਦੇ ਵਿੱਚ ਫਰੋਮ ਦਾ ਡੇ ਵਨ ਆਪਣਾ ਯੋਗਦਾਨ ਪਾਇਆ। ਯੋਗਦਾਨ ਹੀ ਨਹੀਂ ਪਾਇਆ, ਉਚੇਚੇ ਤੌਰ ਤੇ ਹਰ ਇੱਕ ਕਾਰਜ ਦੇ ਵਿੱਚ ਮੋਹਰੀ ਰੋਲ ਨਿਭਾਇਆ। ਜਿੱਥੇ ਸ਼੍ਰੋਮਣੀ Akali Dal ਨੇ ਵੀ ਬਹੁਤ ਵੱਡੇ ਪੱਧਰ ਤੇ ਆਪਣੇ ਯਤਨ ਆਰੰਭੇ ਆ ਤੇ ਉਹ ਯਤਨ ਜਿਹੜੇ ਆ ਉਹ ਨਿਰੰਤਰ ਜਾਰੀ ਆ, ਤੇ ਹੋਰ ਜਥੇਬੰਦੀਆਂ ਵੀ ਜਿਹੜੀਆਂ ਉਹਨਾਂ ਨੇ ਵੀ ਸਾਰਿਆਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪਿਛਲੇ ਦਿਨੀ ਅਪੀਲ ਕੀਤੀ ਸੀ ਕਿ ਆਪਾਂ ਕੁਛ ਨਾ ਕੁਛ ਡੋਨੇਟ ਕਰੀਏ ਇਹਦੇ ਵਿੱਚ। ਸੋ ਸ਼੍ਰੋਮਣੀ ਕਮੇ- ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੁਲਾਜ਼ਮਾਂ ਨੇ ਇੱਕ ਕਰੋੜ ਰੁਪਈਆ ਦਿੱਤਾ ਸੀ ਤੇ ਇੱਕ ਕਰੋੜ ਰੁਪਈਆ ਉਹਨਾਂ ਨੇ ਫਿਰ ਅੱਜ ਦਾ ਵਾਅਦਾ ਗਿਆਰਾਂ ਦਾ ਕੀਤਾ ਸੀ ਵੀ ਉਹ ਵੀ ਇਕੱਠਾ ਕਰਾਂਗੇ। ਤੇ ਪਿਛਲੇ ਜਿਹੜਾ ਇੱਕ ਕਰੋੜ ਦੇ ਵਿੱਚ ਇਕਤਾਲੀ ਲੱਖ ਇਕਵੰਜਾ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਦਾ ਯੋਗਦਾਨ ਇਹ ਸਾਡੇ ਐਜੂਕੇਸ਼ਨ ਅਦਾਰਿਆਂ ਦੇ ਪ੍ਰਿੰਸੀਪਲ ਸਾਹਿਬਾਨ ਤੇ ਸਟਾਫ ਨੇ ਸਾਰੇ ਨੇ ਪਾਇਆ। ਸੋ ਮੈਂ ਸਮਝਦਾ ਇਹ ਪੱਚੀ ਲੱਖ ਦਾ ਇਹਨਾਂ ਨਾਲ ਤੈਅ ਹੋਇਆ ਸੀ, ਪਰ ਸੋਲਾਂ ਲੱਖ, ਸਾਢੇ ਸੋਲਾਂ ਲੱਖ ਇਹਨਾਂ ਨੇ ਫਾਲਤੂ ਦਿੱਤਾ। ਤੇ ਇਹ ਸਾਰੇ ਪੈਸੇ ਜਿਹੜੇ ਆ ਇਹ ਸਾਰੇ ਚੰਗੇ ਕਾਰਜਾਂ ਤੇ ਲੱਗਣੇ ਆ। ਚੰਗੇ ਕਾਰਜ ਕਹਿਣ ਤੋਂ ਭਾਵ ਮੈਂ ਹੁਣ ਰਮਦਾਸ ਤੋਂ ਆਇਆ, ਉਦੋਂ ਮੈਂ ਗਿਆ ਸੀ ਤੇ ਬਹੁਤ ਪਾਣੀ ਸੀ, ਤੇ ਹੁਣ ਕਿਉਂਕਿ ਫਸਲਾਂ ਮਰ ਗਈਆਂ, ਉਹਨਾਂ ਫਸਲਾਂ ਨੂੰ ਕੱਟਣਾ, ਫਿਰ ਬੱਤ ਆਉਣੀ, ਉਦੋਂ ਬਾਅਦ ਕਿਤੇ ਕਿਤੇ ਬਹੁਤ ਰੇਤਾ ਵੀ ਪੈ ਗਈ ਆ ਤੇ ਕਿਤੇ ਕਿਤੇ ਹੋਰ ਵੀ ਨੁਕਸਾਨ ਵੱਡਾ ਹੋਇਆ। ਉਹ ਸਾਰਿਆਂ ਦੇ ਵਿੱਚ ਹੁਣ ਰਾਹਤ ਦੀ ਲੋੜ ਪੈਣੀ ਆ ਜਿਹੜੀ ਲਗਾਤਾਰ ਦੋ ਮਹੀਨੇ ਚੱਲਣੀ ਆ। ਸੋ ਮੈਂ ਇਹਨਾਂ ਦਾ ਐਜੂਕੇਸ਼ਨ ਅਦਾਰੇ ਦਾ ਸਾਰੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਆਪਣਾ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤੇ ਇੱਕ ਹਾਲੇ ਕਰੋੜ ਹੋਰ ਵੀ ਆ, ਉਹ ਵੀ ਸਾਰੇ ਦੇ ਵਿੱਚ ਇਹਨਾਂ ਨੇ ਵੀ ਪਾਉਣਾ ਯੋਗਦਾਨ ਤੇ ਸ਼੍ਰੋਮਣੀ ਕਮੇਟੀ ਵੀ ਪਾਊਗੀ। ਤੇ ਅਸੀਂ ਐਤਕੀ ਯਤਨ ਕੀਤਾ ਵੀ ਇੱਕ ਦੋ ਕਰੋੜ ਰੁਪਈਆ ਇਹ ਮੇਰਾ ਖਿਆਲ ਹੈ ਪਹਿਲੀ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYEE ਨੇ ਡੋਨੇਟ ਕੀਤਾ।
SGPC ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਐਤਵਾਰ ਨੂੰ ਭਾਰਤ ਅਤੇ ਪਾਕਿਸਤਾਨ ਵਿਚਾਲੇ ਹੋ ਰਹੇ ਕ੍ਰਿਕਟ ਮੈਚ ਤੇ ਵੀ ਪ੍ਰਤੀਕਿਰਿਆ ਦਿੱਤੀ। ਉਹਨਾਂ ਕਿਹਾ ਕਿ ਦੋਵਾਂ ਦੇਸ਼ਾਂ ਵਿਚਾਲੇ ਸਬੰਧ ਸੁਧਾਰਨ ਦੀਆਂ ਕੋਸ਼ਿਸ਼ਾਂ ਜਾਰੀ ਰਹਿਣੀਆਂ ਚਾਹੀਦੀਆਂ ਨੇ। ਚੜ੍ਹਦੇ ਤੇ ਲਹਿੰਦੇ ਪੰਜਾਬ ਦਾ ਭਾਈਚਾਰਾ ਕਾਇਮ ਰਹਿਣਾ ਚਾਹੀਦਾ ਹੈ। ਧਾਮੀ ਨੇ ਕਿਹਾ ਕਿ ਕਈ ਵਾਰ ਸੁਰੱਖਿਆ ਕਾਰਨਾਂ ਕਰਕੇ ਸਰਕਾਰਾਂ ਸਖਤ ਕਦਮ ਚੁੱਕਦੀਆਂ ਨੇ। ਉਹਨਾਂ ਨੂੰ ਉਮੀਦ ਹੈ ਕਿ ਆਉਂਦੇ ਸਮੇਂ ਪਾਕਿਸਤਾਨ ਜਾਣ ਵਾਲੀਆਂ ਸੰਗਤਾਂ ਨੂੰ ਆਸਾਨੀ ਨਾਲ ਵੀਜ਼ੇ ਮੁਹੱਈਆ ਕਰਵਾਏ ਜਾਣਗੇ। ਇਸ ਦੇ ਨਾਲ ਹੀ ਧਾਮੀ ਨੇ ਇਹ ਵੀ ਕਿਹਾ ਕਿ ਸਰਕਾਰਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਲਈ ਆਪਣਾ ਹੱਥ ਖੁੱਲ੍ਹਾ ਰੱਖਣਾ ਚਾਹੀਦਾ ਹੈ। ਕਿਸਾਨ ਇਸ ਦੇਸ਼ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਨੂੰ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਯੋਗ ਮੁਆਵਜ਼ਾ ਮਿਲਣਾ ਚਾਹੀਦਾ ਹੈ।
ਦੇਖੋ, ਜਿਹੜਾ ਭਾਈਚਾਰਾ ਆ ਉਹ ਬਹਾਲ ਹੋਣਾ ਚਾਹੀਦਾ, ਮੈਂ ਇਸ ਗੱਲ ਦਾ ਹੱਕ ਹਾਮੀ ਆ।
ਤੇ ਪਿਛਲਾ ਜਿਹੜਾ ਸਾਡਾ ਜਥਾ ਗੁਰੂ ਪੰਜਮ ਪਾਤਸ਼ਾਹ ਦੇ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਜਾਣਾ ਸੀ, ਉਹ ਤੇ ਰੋਕ ਲਾਤੀ ਸੀ ਅਸੀਂ, ਤਾਂ ਵੀਜ਼ੇ ਵੀ ਸਾਨੂੰ ਮਿਲ ਗਏ ਸੀ। ਹੁਣ ਵੀ ਅਸੀਂ ਪ੍ਰੋਪਰ ਚੈਨਲ ਅਪਲਾਈ ਕੀਤਾ ਆ, ਵੀਜ਼ੇ ਸਾਨੂੰ ਮਿਲ ਜਾਣੇ ਆ ਤੇ ਸਰਕਾਰ ਤੋਂ ਵੀ ਮੰਗ ਕਰਦੇ ਆ। ਫਿਰ ਕਈ ਵਾਰੀ ਹੁੰਦਾ ਵੀ ਸਿਕਿਉਰਟੀਆਂ ਦੇ ਮਸਲੇ ਆ ਜਾਂਦੇ ਆ, ਤੇ ਮੈਂ ਇਸ ਗੱਲ ਦਾ ਹਾਮੀ ਵੀ ਭਾਈਚਾਰਾ ਜਿਹੜਾ, ਕਿਉਂਕਿ ਲਹਿੰਦਾ ਤੇ ਚੜ੍ਹਦਾ ਪੰਜਾਬ, ਇਹ ਬੜੀ ਵੱਡੀ ਸਾਂਝ ਹੈ ਇਹਨਾਂ ਦੀ। ਤੇ ਸਿੱਖ ਤਾਂ ਉਂਝ ਵੀ ਕੋਮਲ ਆ, ਚਾਹੇ ਵਿਦੇਸ਼ 'ਚ ਵੱਸਦਾ ਚਾਹੇ ਇੱਥੇ ਵੱਸਦਾ ਆ, ਤੇ ਭਾਈਚਾਰਾ ਜਿਹੜਾ ਵਧਾਉਣਾ ਚਾਹੀਦਾ, ਘਟਾਉਣਾ ਨਹੀਂ ਚਾਹੀਦਾ।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਅੱਜ ਆਪਣੇ ਹਲਕੇ 'ਚ ਇੱਕ ਸੌ ਪੰਜਾਹ ਦੇ ਕਰੀਬ ਪਰਿਵਾਰਾਂ ਨੂੰ ਰਾਹਤ ਸਮੱਗਰੀ ਵੰਡੀ। ਇਸ ਸਮੱਗਰੀ 'ਚ ਚਾਰ ਸੌ ਗੱਦੇ, ਦੋ ਸੌ ਫੋਲਡਿੰਗ ਬੈੱਡ, ਸੌ ਸਿਲੰਡਰ ਤੇ ਮੱਛਰਦਾਨੀਆਂ ਸ਼ਾਮਲ ਸਨ। ਕਟਾਰੂਚੱਕ ਨੇ ਕਿਹਾ ਕਿ ਇਹ ਰਾਹਤ ਉਹਨਾਂ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਹੈ ਜਿਨ੍ਹਾਂ ਦੇ ਘਰ ਹੜ੍ਹਾਂ 'ਚ ਨੁਕਸਾਨੇ ਗਏ ਤੇ ਉਹਨਾਂ ਦਾ ਸਾਰਾ ਸਮਾਨ ਬਰਬਾਦ ਹੋ ਗਿਆ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਗਰਦੌਰੀ ਦੇ ਹੁਕਮ ਦਿੱਤੇ ਗਏ ਨੇ। ਅੱਜ ਤੋਂ ਪਟਵਾਰੀ ਤੇ ਕਾਨੂੰਗੋ ਪ੍ਰਭਾਵਿਤ ਇਲਾਕਿਆਂ 'ਚ ਜਾਣਗੇ। ਇਸ ਮਗਰੋਂ ਸਰਕਾਰ ਵੱਲੋਂ ਹੜ੍ਹ ਪੀੜਤਾਂ ਨੂੰ ਹੋਰ ਰਾਹਤ ਵੀ ਦਿੱਤੀ ਜਾਵੇਗੀ।
ਅੱਜ ਅ, ਮੇਰੀ ਵਿਧਾਨ ਸਭਾ ਦੇ ਸੈਂਕੜੇ ਪਰਿਵਾਰਾਂ ਨੂੰ ਸੈਂਕੜੇ ਪਰਿਵਾਰਾਂ ਨੂੰ ਅ, ਜਿਹੜੀ ਉਹ ਰਾਹਤ ਸਮੱਗਰੀ ਵੰਡੀ ਗਈ ਹੈ। ਔਰ ਇਸ ਰਾਹਤ ਸਮੱਗਰੀ ਦੇ ਅੰਦਰ ਜਿਹੜੀ ਅ, ਪਹਿਲੋਂ ਅਸੀਂ ਖਾਣ ਪੀਣ ਦੀਆਂ ਵਸਤੂਆਂ ਵੰਡੀਆਂ ਨੇ ਲਗਾਤਾਰ ਅੱਠ ਦਸ ਦਿਨ, ਬਾਰਾਂ ਦਿਨ, ਤੇ ਅੱਜ ਅਸੀਂ ਚਾਰ ਸੌ ਗੱਦਾ, ਦੋ ਸੌ ਫੋਲਡਿੰਗ ਮੰਜਾ, ਸੌ ਸਿਲੰਡਰ ਤੇ ਮੱਛਰਦਾਨੀਆਂ ਉਹ ਇੱਥੇ ਵੰਡੀਆਂ ਨੇ। ਔਰ ਇਹ ਉਹਨਾਂ ਪਰਿਵਾਰਾਂ ਨੂੰ ਵੰਡੀਆਂ ਨੇ ਜਿਨ੍ਹਾਂ ਪਰਿਵਾਰਾਂ ਦਾ ਪਾਣੀ ਦੇ ਅੰਦਰ ਘਰ ਰੁੜ ਗਏ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਸਾਰਾ ਸਮਾਨ ਭਿੱਜ ਗਿਆ, ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਮੰਜੇ ਖਰਾਬ ਹੋ ਗਏ। ਸੋ ਇਹ ਜਿਹੜਾ ਚਾਰ ਸੌ ਗੱਦਾ ਔਰ ਜਿਹੜਾ ਦੋ ਸੌ ਫੋਲਡਿੰਗ ਮੰਜਾ, ਸੌ ਸਿਲੰਡਰ ਤੇ ਮੱਛਰਦਾਨੀਆਂ ਦਿੱਤੀਆਂ ਗਈਆਂ ਨੇ। ਸੋ ਲਗਾਤਾਰ ਲਗਾਤਾਰ ਜਿਹੜੇ ਵੱਖ-ਵੱਖ, ਕਿਉਂਕਿ ਜਦੋਂ ਲੋਕਾਂ 'ਚ ਜਾਂਦੇ ਆ ਤੇ ਵੱਖ-ਵੱਖ ਲੋੜਾਂ ਜਿਹੜੀਆਂ ਲੋਕਾਂ 'ਚ ਉੱਭਰਦੀਆਂ ਨੇ। ਅਸੀਂ ਘਰਾਂ 'ਚ ਜਦੋਂ ਗਏ ਆ ਤੇ ਲੋਕਾਂ ਨੇ ਦੱਸਿਆ ਵੀ ਸਾਡਾ ਸਾਡੇ ਮੰਜੇ ਰੁੜ ਗਏ ਆ, ਨਾਲ ਫਿਰ ਜੇ ਕਿਸੇ ਦਾ ਬੈੱਡ ਬਚ ਗਿਆ ਤੇ ਲੋਕਾਂ ਦੇ ਗੱਦੇ ਖਰਾਬ ਆ, ਸਾਰਾ ਕੁਝ ਮਤਲਬ ਉੱਲੀ ਲੱਗੀ ਆ ਉਹਨਾਂ ਪਰਿਵਾਰਾਂ ਦੇ ਅੰਦਰ। ਸੋ ਇਹ ਲਗਭਗ ਲਗਭਗ ਅੱਜ ਜਿਹੜਾ ਆ ਡੇਢ ਸੌ ਪਰਿਵਾਰ ਨੂੰ ਅਸੀਂ ਜਿਹੜੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਗੱਦੇ, ਦੋ ਦੋ ਦਿੱਤੇ ਆ ਉਹ ਫੋਲਡਿੰਗ ਮੰਜੇ, ਇੱਕ ਇੱਕ ਸਿਲੰਡਰ ਨਾਲ ਦਿੱਤਾ। ਸੋ ਰਾਹਤ ਕਾਰਜਾਂ ਦੇ ਵਿੱਚ ਜਦੋਂ ਲੋਕਾਂ 'ਚ ਜਾਂਦੇ ਆ ਤੇ ਨਵੀਆਂ ਗੱਲਾਂ ਦਾ ਪਤਾ ਲੱਗਦਾ। ਮੱਛਰਦਾਨੀਆਂ ਦੀ ਲੋਕਾਂ ਨੇ ਲੋੜ ਮਹਿਸੂਸ ਕੀਤੀ, ਉਹ ਵੀ ਅੱਜ ਅਸੀਂ ਇੱਥੇ ਮਤਲਬ ਲੋਕਾਂ ਨੂੰ ਦਿੱਤੀਆਂ ਆ। ਸੋ ਲਗਾਤਾਰ ਜਿੱਥੇ ਸਰਕਾਰੀ ਪੱਖ ਤੋਂ ਸਰਕਾਰ ਨੇ ਗਰਦੌਰੀਆਂ ਦੇ ਹੁਕਮ ਕੀਤੇ ਆ, ਕਿਹਦਾ ਘਰ ਰੁੜਿਆ, ਕਿਹਦੇ ਪਸ਼ੂ ਰੁੜੇ ਆ, ਕਿਹਦੀ ਫਸਲ ਰੁੜੀ ਆ, ਕਿਹਦਾ ਚਾਰਾ ਰੁੜਿਆ, ਕਿਹਦਾ ਮਕਾਨ ਢਹਿਆ, ਕਿਹਦਾ ਮਕਾਨ ਸੈਮੀ ਡੈਮੇਜ ਹੋਇਆ। ਸੋ ਇਹਦੀਆਂ ਗਰਦੌਰੀਆਂ ਜਿਹੜੀਆਂ ਨੇ ਉਹ ਦੌਰ ਪੈ ਰਹੀ ਹੈ। ਹੁਣ ਅੱਜ ਤੋਂ ਪਿੰਡਾਂ ਦੇ ਅੰਦਰ ਪਟਵਾਰੀ ਕਾਨੂੰਗੋ ਜਾਣਗੇ। ਸੋ ਉਹ ਇੱਕ ਚੈਨਲ ਵੱਖਰਾ, ਜਿੰਨੀ ਜਿੰਨੀ ਵੀ ਕਿਸੇ ਦਾ ਨੁਕਸਾਨ ਹੋਏਗਾ ਉਹ ਜਿਹੜਾ ਉਹਦੀ ਭਰਪਾਈ ਸਰਕਾਰ ਕਰੇਗੀ। ਸੋ ਅੱਜ ਅਸੀਂ ਜਿਹੜਾ ਇੱਥੇ ਇਹਨਾਂ ਪਰਿਵਾਰਾਂ ਨੂੰ ਇਹ ਜਿਹੜਾ ਫੋਲਡਿੰਗ ਮੰਜੇ, ਸਿਲੰਡਰ ਔਰ ਗੱਦੇ, ਮੱਛਰਦਾਨੀਆਂ ਦਿੱਤੀਆਂ ਨੇ। ਸੋ ਕੁਦਰਤ ਦੀ ਕਰੋਪੀ ਹੈ ਔਰ ਕੁਦਰਤ ਦੀ ਕਰੋਪੀ ਦੇ ਖਿਲਾਫ ਮਨੁੱਖ ਹਮੇਸ਼ਾ ਆਪਣੀ ਜਿੰਦ ਜਾਨ ਲਾ ਕੇ ਖੜਾ ਹੁੰਦਾ। ਸੋ ਪੰਜਾਬ ਦੇ ਉਹਨਾਂ ਸੈਂਕੜੇ ਹਜ਼ਾਰਾਂ ਲੋਕਾਂ ਦਾ ਜਿਨ੍ਹਾਂ ਦੀ ਇਸ ਬਾੜ ਦੇ ਵਿੱਚ ਨੁਕਸਾਨ ਹੋਇਆ, ਉਹਨਾਂ ਨੂੰ ਪੈਰਾਂ ਸਿਰ ਖੜੇ ਕਰਨ ਦੇ ਲਈ ਦੇਸ਼ ਵਿਦੇਸ਼ ਤੋਂ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਚੇਤਨ ਲੋਕ ਜਿਹੜੇ ਆ ਵੱਖ-ਵੱਖ ਥਾਵਾਂ ਤੇ ਮਦਦ ਕਰ ਰਹੇ ਆ, ਉਹਨਾਂ ਦਾ ਵੀ ਧੰਨਵਾਦ।
ਜੰਮੂ ਕਸ਼ਮੀਰ ਦੇ ਡੋਡਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਮਹਿਰਾਜ ਮਲਿਕ ਨੂੰ ਪੁਲਿਸ ਨੇ ਪਬਲਿਕ ਸੇਫਟੀ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਸੀ। ਉਹਨਾਂ ਦੀ ਗ੍ਰਿਫਤਾਰੀ ਖਿਲਾਫ ਸ਼੍ਰੀਨਗਰ 'ਚ ਰੋਸ ਪ੍ਰਦਰਸ਼ਨ ਤੇ ਪ੍ਰੈਸ ਕਾਨਫਰੰਸ ਕਰਨ ਗਏ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੇ ਸਿੰਘ ਨੂੰ ਪੁਲਿਸ ਨੇ ਗੈਸਟ ਹਾਊਸ 'ਚ ਹਾਊਸ ਅਰੈਸਟ ਕਰ ਦਿੱਤਾ। ਇੱਥੋਂ ਤੱਕ ਕਿ ਜੰਮੂ ਕਸ਼ਮੀਰ ਦੇ ਮੌਜੂਦਾ ਮੁੱਖ ਮੰਤਰੀ ਉਮਰ ਅਬਦੁੱਲਾ ਦੇ ਪਿਤਾ ਐਕਸ ਸੀਐਮ ਫਾਰੂਖ ਅਬਦੁੱਲਾ ਨੂੰ ਸੰਜੇ ਸਿੰਘ ਨਾਲ ਮਿਲਣ ਤੋਂ ਰੋਕ ਦਿੱਤਾ ਗਿਆ। ਇਸ ਦੌਰਾਨ ਸੰਜੇ ਸਿੰਘ ਗੈਸਟ ਹਾਊਸ ਦੇ ਗੇਟ ਉੱਤੇ ਚੜ੍ਹ ਕੇ ਫਾਰੂਖ ਅਬਦੁੱਲਾ ਨਾਲ ਗੱਲਬਾਤ ਕਰਦੇ ਦਿਖਾਈ ਦਿੱਤੇ। ਉਹਨਾਂ ਐਲਜੀ ਦੇ ਇਸ ਕਦਮ ਨੂੰ ਤਾਨਾਸ਼ਾਹੀ ਕਰਾਰ ਦਿੱਤਾ।
मिलने नहीं दे रहे हैं, निकलने नहीं दे रहे हैं, जो इनसे बन पा रहा कर रहे हैं।
देखिए पुलिस दरवाजा, ये हाल देखिए, ये मालिक बैठे हैं। रियासत में एक स्टेट की गवर्नमेंट है, अवाम की गवर्नमेंट है, मगर मालिक जो है वो बैठा है लेफ्टिनेंट गवर्नर, वो मालिक है पुलिस वालों का।
आवाज कै कई बार के आप मुख्यमंत्री हैं, आपको अंदर नहीं आने दे रहे हैं, मिलने नहीं दे रहे हैं।
ये हाल देखो, ये मुल्क को पता लगना चाहिए कि एक इंसान कॉन्स्टिट्यूशन के अंदर बात करना चाहता है, कोई पत्थरबाजी नहीं करना चाहता, गोली मारनी नहीं चाहता।
आप मिलने क्यों नहीं दे रहे हैं भाई?
नहीं जा रहे। ये हाल देखो, ये हाल है,
कौन सा अपराध है? वो मेंबर ऑफ पार्लियामेंट है, इस राज्य के कई बार मुख्यमंत्री रह चुके हैं, मैं मेंबर ऑफ पार्लियामेंट हूं, आप मिलने क्यों नहीं दे रहे हैं?
ये हाल।
इसमें कौन सी ऐसी बात है?
हमने कौन सा यार हमला करना है,
है इसमें कौन सी ऐसी बात है
हमने कौन सा करना है हमने?
भाई? मिलने में क्या बुराई है?
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਹਰਦੀਪ ਸਿੰਘ ਮੁੰਡੀਆਂ ਨੇ ਕੀਤਾ ਭਾਜਪਾ ਦੇ ਸੂਬਾ ਪ੍ਰਧਾਨ Sunil Jakhar ਤੇ ਪਲਟਵਾਰ। ਮੁੰਡੀਆਂ ਨੇ ਕਿਹਾ ਕਿ ਜਦੋਂ ਮੈਂ ਕਿਸਾਨਾਂ ਦੇ ਹਿੱਤਾਂ ਦੀ ਗੱਲ ਕੀਤੀ ਤਾਂ ਪ੍ਰਧਾਨ ਮੰਤਰੀ ਮੋਦੀ ਅਤੇ Sunil Jakhar ਦੋਵਾਂ ਨੂੰ ਦੁੱਖ ਹੋਇਆ।
Raja Warring ਨੇ ਲਗਾਏ ਮਾਨ ਸਰਕਾਰ ਤੇ ਗੰਭੀਰ ਇਲਜ਼ਾਮ। ਵੜਿੰਗ ਨੇ ਕਿਹਾ, ਸਰਕਾਰ ਨੇ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ ਗਲਤ ਥਾਂ ਤੇ ਵਰਤਿਆ, ਹੁਣ ਸਰਕਾਰ ਕੋਲ ਹੜ੍ਹ ਪੀੜਤਾਂ ਨੂੰ ਦੇਣ ਲਈ ਨਹੀਂ ਹਨ ਪੈਸੇ। ਮੋਦੀ ਵੱਲੋਂ ਸੋਲਾਂ ਸੌ ਕਰੋੜ ਦੇ ਦਿੱਤੇ ਗਏ ਰਾਹਤ ਪੈਕੇਜ ਨੂੰ ਲੈ ਕੇ ਸਿਆਸਤ ਜਾਰੀ। ਅਮਨ ਅਰੋੜਾ ਨੇ ਕੇਂਦਰ ਉੱਤੇ ਸੂਬੇ ਨਾਲ ਵਿਤਕਰਾ ਕਰਨ ਦੇ ਲਗਾਏ ਇਲਜ਼ਾਮ। ਤਰੁਣ ਚੁੱਘ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਨੌ ਸਿੱਖੀਏ ਚਲਾ ਰਿਹਾ। ਪੁਨਰ ਸੁਰਜੀਤ Akali Dal ਨੇ Sukhbir Badal ਤੇ ਹੜ੍ਹ ਪੀੜਤਾਂ ਦੀ ਮਦਦ ਦੇ ਨਾਮ ਤੇ ਗੁਰੂ ਦੀ ਗੋਲਕ ਵਰਤਣ ਦੇ ਲਗਾਏ ਇਲਜ਼ਾਮ। ਆਗੂਆਂ ਨੇ ਕਿਹਾ ਕਿ ਸੁਖਬੀਰ ਡੀਜ਼ਲ ਵੰਡਣ ਲਈ ਗੁਰੂ ਦੀ ਗੋਲਕ ਦੇ ਪੈਸੇ ਖਰਚ ਰਿਹਾ। SGPC ਦੇ ਵਿੱਦਿਅਕ ਅਦਾਰਿਆਂ ਨੇ ਹੜ੍ਹ ਰਾਹਤ ਫੰਡ 'ਚ ਇਕਤਾਲੀ ਲੱਖ ਇਕਵੰਜਾ ਹਜ਼ਾਰ ਦਾ ਪਾਇਆ ਯੋਗਦਾਨ। ਧਾਮੀ ਨੇ ਇਸ ਦੀ ਸ਼ਲਾਘਾ ਕਰਦਿਆਂ ਕਿਹਾ, SGPC ਵੱਲੋਂ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.